ਪੱਟੀ ਦੇ ਪਿੰਡ ਤਲਵੰਡੀ ਮੋਹਰ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਿਨਾਂ ਵਿਰੋਧ ਚੁਣਿਆ ਗਿਆ ਸੀ ਸਰਪੰਚ ਰਾਜਵਿੰਦਰ ਸਿੰਘ। ਬਲਾਕ ਦਫ਼ਤਰ ਤੋਂ ਆਪਣੇ ਪਿੰਡ ਜਾਣ ਵੇਲੇ ਅਣਪਛਾਤਿਆਂ ਨੇ ਗੋਲੀਆਂ ਮਾਰ ਦਿੱਤੀਆਂ। ਪੱਟੀ ਨੇੜੇ ਪਿੰਡ ਠੱਕਰਪੁਰਾ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ। ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਨਰਿੰਦਰ ਜੁੜੇ ਨੇ। ਤਾਂ ਨਰਿੰਦਰ, ਪੂਰਾ ਮਾਮਲਾ ਜ਼ਰੂਰ ਬਿਆਨ ਕਰੋ ਤੇ ਪਤਾ ਲੱਗ ਸਕਿਆ ਕਿ ਆਖਰ ਇਹ ਅਣਪਛਾਤੇ ਹਮਲਾਵਰ ਕੌਣ ਸਨ, ਕੀ ਕਾਰਨ ਰਹੇ ਨੇ ਜਿਸ ਕਾਰਨ ਕਤਲ ਕੀਤਾ ਗਿਆ।
ਜੀ, ਦੱਸਣਾ ਚਾਹਾਂਗੇ ਕਿ ਜਿਹੜੀ ਸਰਪੰਚੀ ਚੋਣਾਂ ਨੂੰ ਲੈ ਕੇ ਸਰਗਰਮੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਇਹਨਾਂ ਦੀ ਜਿਹੜੀ ਆ ਸਰਬਸੰਮਤੀ ਦੇ ਨਾਲ ਜਿਹੜੀ ਚੋਣ ਜਿਹੜੀ ਆ ਉਹ ਹੋਈ ਸੀਗੀ ਤੇ ਅੱਜ ਜਿਹੜਾ ਨਾਮਜ਼ਦਗੀਆਂ ਦਾ ਜਿਹੜਾ ਕਲੀਅਰ ਹੋਇਆ ਮਸਲਾ, ਉਹਦੇ ਵਿੱਚ ਇਹਨਾਂ ਨੂੰ ਪਤਾ ਲੱਗਾ ਕਿ ਸਰਪੰਚ ਚੁਣੇ ਗਏ ਆ। ਇਹ ਆਪਣੀ ਖੁਸ਼ੀ ਵਿੱਚ ਆਪਣੇ ਜਿਹੜੇ ਸਮਰਥਕਾਂ ਦੇ ਨਾਲ ਆਪਣੇ ਪਿੰਡ ਜਾ ਰਹੇ ਸੀ ਤਲਵੰਡੀ ਮੋਹਰ ਸਿੰਘ, ਤੇ ਪੱਟੀ ਤੋਂ ਬਾਹਰ ਨਿਕਲਦੇ ਹੀ ਸਰਹਾਲੀ ਦੇ ਵਿੱਚ ਹੀ ਰੋਡ ਦੇ ਉੱਤੇ ਕੁਝ ਲੋਕਾਂ ਨੇ ਇਹਨਾਂ ਨੂੰ ਮੋਟਰਸਾਈਕਲ ਤੇ ਜਿਹੜੇ ਕਿ ਤਿੰਨ ਨਕਾਬਪੋਸ਼ ਦੱਸੇ ਜਾ ਰਹੇ ਆ, ਉਹਨਾਂ ਨੇ ਇਹਨਾਂ ਨੂੰ ਰੋਕ ਕੇ ਵਧਾਈ ਦਿੰਦੇ ਨਜ਼ਦੀਕ ਤੋਂ ਗੋਲੀਆਂ ਮਾਰੀਆਂ ਨੇ ਤੇ ਜਿਹੜੀਆਂ ਗੋਲੀਆਂ ਨੇ ਉਹ ਕਾਫੀ ਗਿਣਤੀ ਵਿੱਚ ਵੱਜੀਆਂ ਨੇ, ਸ਼ਾਇਦ ਦਸ ਤੋਂ ਬਾਰਾਂ ਗੋਲੀਆਂ ਹੋਣ, ਇਹਨਾਂ ਬਾਰੇ ਜਿਹੜਾ ਪੁਲਿਸ ਖੁਲਾਸਾ ਕਰੂਗੀ ਜੇ ਕਿ ਕਿੰਨੀਆਂ ਗੋਲੀਆਂ ਇਹਨਾਂ ਨੂੰ ਲੱਗੀਆਂ ਨੇ।
ਹੂੰ ਹੂੰ ਜੀ
ਤੇ ਇਹਨਾਂ ਦੀ ਜਿਹੜੀ ਆ ਘਟਨਾ ਸਥਲ ਦੇ ਉੱਤੇ ਮੌਕੇ ਤੇ ਮੌਤ ਹੋ ਗਈ, ਜਿਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਪਰ ਇਹਨਾਂ ਨੂੰ ਡੈਡ ਕਰਾਰ ਦੇ ਦਿੱਤਾ ਗਿਆ।
ਨਰਿੰਦਰ, ਇਹ ਕਿੰਨੇ ਹਮਲਾਵਰ ਸਨ ਜਿਨ੍ਹਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ?
ਇਹ ਦੱਸਿਆ ਜਾ ਰਿਹਾ ਕਿ ਤਿੰਨ ਹਮਲਾਵਰ ਸੀਗੇ ਜਿਨ੍ਹਾਂ ਨੇ ਬਲਕਿ ਮੂੰਹ ਬੱਧੇ ਸੀ, ਇਹਨਾਂ ਨੂੰ ਗੱਡੀ ਰੋਕ ਕੇ ਵਧਾਈ ਦਿੰਦਾ ਜਿਹੜਾ ਇਹਨਾਂ ਨੂੰ ਗੋਲੀਆਂ ਚਲਾਈਆਂ ਗਈਆਂ ਇਹਨਾਂ ਦੇ ਉੱਤੇ। ਇਹਨਾਂ ਦੇ ਨਾਲ ਇਹਨਾਂ ਦਾ ਇੱਕ ਸਾਥੀ ਜਿਹੜਾ ਉਹ ਗੰਭੀਰ ਜ਼ਖਮੀ ਆ ਤੇ ਇੱਕ ਹੋਰ ਬੰਦੇ ਦੇ ਕੋਈ ਸੱਟਾਂ ਲੱਗੀਆਂ ਜਿਨ੍ਹਾਂ ਬਾਰੇ ਦੱਸਿਆ ਜਾ ਰਿਹਾ ਕਿ ਉਹਨੂੰ ਸੱਟਾਂ ਲੱਗੀਆਂ।
ਹੂੰ ਜਦੋਂ ਇਹ ਵਾਰਦਾਤ ਵਾਪਰੀ ਹੈ ਨਰਿੰਦਰ, ਤਾਂ ਜਿਹੜੇ ਸਰਪੰਚ ਜਿਸਦਾ ਕਤਲ ਕੀਤਾ ਗਿਆ ਉਸ ਦੇ ਨਾਲ ਕੌਣ-ਕੌਣ ਮੌਜੂਦ ਸੀ?
ਉਸ ਦੇ ਨਾਲ ਉਹਨਾਂ ਦੇ ਸਮਰਥਕ ਸੀਗੇ ਜਿਨ੍ਹਾਂ ਨੂੰ ਮਤਲਬ ਕਿ ਗੋਲੀਆਂ ਲੱਗੀਆਂ ਤੇ ਜਿੱਤ ਦੀ ਖੁਸ਼ੀ ਵਿੱਚ ਆਪਣੇ ਘਰ ਜਾ ਹੀ ਰਹੇ ਸੀਗੇ ਇੱਥੋਂ ਸਰਪੰਚ ਬਣ ਕੇ, ਤੇ ਜਿਹਨਾਂ ਰਾਹ ਵਿੱਚ ਘੇਰ ਕੇ ਜਿਹੜਾ ਇਹਨਾਂ ਤੇ ਗੋਲੀਆਂ ਜਿਹੜੇ ਚਲਾ ਦਿੱਤੀਆਂ ਗਈਆਂ ਤੇ ਜਿਸ ਦੇ ਨਾਲ ਇਹਨਾਂ ਦੇ ਮੌਕੇ ਤੇ ਮੌਤ ਹੋ ਗਈ ਹੈ।
ਤੇ ਪਰਿਵਾਰ ਦੇ ਵੱਲੋਂ ਕਿਸੇ ਦੇ ਉੱਤੇ ਸ਼ੱਕ ਜਤਾਇਆ ਗਿਆ? ਕਿਉਂਕਿ ਪੰਚਾਇਤੀ ਚੋਣਾਂ ਨੇ, ਜ਼ਾਹਰ ਤੌਰ ਦੇ ਉੱਤੇ ਪਰਿਵਾਰ ਦੇ ਵੱਲੋਂ ਸ਼ੱਕ ਵੀ ਜਤਾਇਆ ਜਾਏਗਾ, ਕਿਉਂਕਿ ਨਿਰਵਿਰੋਧ ਜਦੋਂ ਸਰਪੰਚ ਕੋਈ ਚੁਣਿਆ ਜਾਏ ਤਾਂ ਰੰਜਿਸ਼ਬਾਜੀ ਜ਼ਰੂਰ ਹੋ ਜਾਂਦੀ ਹੈ ਅਜਿਹੇ ਦੇ ਵਿੱਚ। ਕਿ ਪਰਿਵਾਰ ਨੇ ਕਿਸੇ ਦੇ ਉੱਤੇ ਸ਼ੱਕ ਦੀ ਉਂਗਲੀ ਚੁੱਕੀ ਹੈ?
ਪਰ ਪਰਿਵਾਰ ਨੂੰ ਇਸ ਬਾਰੇ ਕੋਈ ਸ਼ੰਕਾ ਜ਼ਰੂਰ ਨਹੀਂ ਕਿ ਪਰ ਪਰਿਵਾਰ ਇਸ ਬਾਰੇ ਹਾਲੇ ਕੋਈ ਕਿਸੇ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਹੈਗਾ।
ਹੂੰ
ਪਰਿਵਾਰ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ। ਪਰਿਵਾਰਕ ਮੈਂਬਰ ਮੌਕੇ ਤੇ ਮੌਜੂਦ ਨੇ, ਪੁਲਿਸ ਵੀ ਉੱਚ ਅਧਿਕਾਰੀ ਜਿਹੜੇ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਫੇਰ ਹੀ ਪਤਾ ਲੱਗਣਾ ਕਿ ਇਹਨਾਂ ਦਾ ਅਸਲ ਵਜ੍ਹਾ ਕਾਰਨ ਕੀ ਹੈ।
ਕਿ ਇਸ ਤੋਂ ਪਹਿਲਾਂ ਕੋਈ ਧਮਕੀ ਭਰੇ ਕਾਲ ਵੀ ਆਏ ਨੇ ਨਰਿੰਦਰ?
ਇਹੀ ਕੋਈ ਗੱਲ ਸਾਹਮਣੇ ਨਹੀਂ ਆਈ, ਸਿਰਫ ਇੰਨਾ ਹੀ ਪਤਾ ਲੱਗਾ ਕਿ ਅੱਜ ਹੀ ਇਹ ਸਰਪੰਚ ਚੁਣੇ ਗਏ ਤੇ ਅੱਜ ਹੀ ਉਹਨਾਂ ਨੂੰ ਵਧਾਈ ਦੇਣ ਦੇ ਬਾਅਦ ਨਾਲ ਰੋਕ ਕੇ ਤੇ ਇਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ।
ਕਿ ਇਸ ਤੋਂ ਪਹਿਲਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਤਲ, ਜਿਵੇਂ ਤੁਸੀਂ ਪੂਰਾ ਘਟਨਾਕ੍ਰਮ ਬਿਆਨ ਕਰ ਰਹੇ ਹੋ ਨਰਿੰਦਰ, ਕਿ ਗੋਲੀਆਂ ਚਲਾ ਦਿੱਤੀਆਂ ਗਈਆਂ ਤਿੰਨ ਅਣਪਛਾਤੇ ਹਮਲਾਵਰਾਂ ਦੇ ਵੱਲੋਂ, ਤਾਂ ਪਰਿਵਾਰ ਨੇ ਕੋਈ ਇਸ ਤੋਂ ਪਹਿਲਾਂ ਕੋਈ ਸ਼ਿਕਾਇਤ ਦਰਜ ਕਰਵਾਈ ਗਈ ਹੋਵੇ, ਕੋਈ ਅਜਿਹੀ ਉਹਨਾਂ ਨੂੰ ਧਮਕੀ ਮਿਲੀ ਹੋਵੇ ਜਾਂ ਕਿਸੇ ਦੇ ਉੱਤੇ ਸ਼ੱਕ ਜਤਾਇਆ ਗਿਆ ਹੋਵੇ?
ਜੀ, ਅਜਿਹੀ ਗੱਲ ਦਾ ਅਜੇ ਤੱਕ ਕੋਈ ਵੀ ਖੁਲਾਸਾ ਸਾਹਮਣੇ ਨਹੀਂ ਆਇਆ ਵੀ ਇਹਨਾਂ ਨੂੰ ਕੋਈ ਧਮਕੀ ਆਈ ਹੋਵੇ ਜਾਂ ਕੋਈ ਇਹਨਾਂ ਨੂੰ ਮਤਲਬ ਕਿ ਡਰ ਹੁੰਦਾ, ਜੇਕਰ ਇਹਨਾਂ ਨੂੰ ਕੋਈ ਡਰ ਹੁੰਦਾ ਤੇ ਹੋ ਸਕਦਾ ਇਹ ਗੱਡੀ ਨਾ ਰੋਕਦੇ।
ਹੂੰ ਹੂੰ
ਇਹਨਾਂ ਨੂੰ ਇਹ ਲੱਗਾ ਕਿ ਇਹਨਾਂ ਦੇ ਕੋਈ ਵਾਕਫ ਵਾਕਫ ਬੰਦੇ ਨੇਗੇ, ਜਿਹੜੇ ਜਾਣਕਾਰ ਬੰਦੇ ਨੇ, ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ, ਉਹਨਾਂ ਕਰਕੇ ਇਹਨਾਂ ਨੇ ਸਹਿਜੇ ਗੱਡੀ ਰੋਕ ਦਿੱਤੀ ਤੇ ਗੱਲਬਾਤ ਕਰਦੇ ਕਰਦੇ ਇਹਨਾਂ ਦੇ ਗੋਲੀ ਨਾਲ ਜਿਹੜਾ ਹਮਲਾ ਕਰ ਦਿੱਤਾ ਗਿਆ ਤੇ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਹੈ।
ਹੂੰ ਪਿੰਡ ਤੋਂ ਕਿੰਨੀ ਦੂਰ ਪਿੰਡ ਤੋਂ ਕਿੰਨੀ ਦੂਰ ਦੂਰੀ ਦੇ ਉੱਤੇ ਹਮਲਾ ਹੋਇਆ ਕਿ ਜਿਸ ਥਾਂ ਦੇ ਉੱਤੇ ਨਰਿੰਦਰ ਹਮਲਾ ਹੋਇਆ ਉਹ ਕੀ ਖਾਲੀ ਸਥਾਨ ਸੀ ਜਿਹੜਾ ਆਵਾਜਾਈ ਤੋਂ ਮੁਕਤ?
ਇਹ ਪਿੰਡ ਜਿਹੜਾ ਵਾ ਇੱਥੋਂ ਦਸ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈ ਤਲਵੰਡੀ ਮੋਹਰ ਸਿੰਘ ਪੱਟੀ ਤੋਂ, ਤੇ ਇੱਕ ਪਾਸੇ ਜਾ ਰਹੇ ਸੀਗੇ ਜਿਹੜੀ ਘਟਨਾ ਰਾਹ 'ਚ ਵਾਪਰ ਗਈ ਇਹਨਾਂ ਦੇ ਨਾਲ।
ਜੀ। ਹੂੰ ਫਿਲਹਾਲ ਪੁਲਿਸ ਦਾ ਕੋਈ ਇਸ ਘਟਨਾਕ੍ਰਮ ਦੇ ਉੱਤੇ ਪ੍ਰਤੀਕਰਮ ਸਾਹਮਣੇ ਆਇਆ?
ਫਿਲਹਾਲ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ, ਪੁੱਛਗਿੱਛ ਕਰ ਰਹੀ ਹੈ। ਅਜੇ ਉਹਨਾਂ ਦੇ ਮਤਲਬ ਕਿ ਜਿਹੜਾ ਜਾਂਚ ਕੀਤੀ ਜਾ ਰਹੀ ਹੈ, ਪੁਲਿਸ ਅਧਿਕਾਰੀ ਮੌਕੇ ਤੇ ਨੇਗੇ, ਜਿਵੇਂ ਬਾਹਰ ਆਉਂਦੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਰਾ ਤੱਥ ਜਿਹੜੇ ਸਾਹਮਣੇ ਆ ਜਾਣਗੇ।
ਹੂੰ ਜਿੱਥੇ ਵਾਰਦਾਤ ਹੋਈ ਹੈ ਸੀਸੀਟੀਵੀ ਕੈਮਰੇ ਲੱਗੇ ਹੋਏ ਸਨ?
ਨਹੀਂ, ਇਹ ਰੋਡ ਦੇ ਉੱਤੇ ਜਦੋਂ ਸ਼ਹਿਰ ਤੋਂ ਬਾਹਰ ਆ ਗਿਆ, ਰੋਡ ਦੇ ਉੱਤੇ ਜਿਹੜੀ ਘਟਨਾ ਵੜਾ ਵਾਪਰੀ ਹੈ।
ਹੂੰ ਪਰ ਨਰਿੰਦਰ, ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਤੁਸੀਂ ਜਾਣਕਾਰੀ ਜਿਵੇਂ ਦੇ ਰਹੇ ਹੋ ਕਿ ਇਹ ਜਿਹੜਾ ਹਮਲਾ ਹੈ ਉਹ ਕਰ ਦਿੱਤਾ ਗਿਆ, ਉਸ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ ਨੇ, ਕਿਉਂਕਿ ਫਿਲਹਾਲ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਅਜਿਹੇ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਕਿ ਗੋਲੀ ਚੱਲੀ ਹੈ, ਕਿਸੇ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਪਰ ਫਿਲਹਾਲ ਇੱਥੇ ਤਸਵੀਰ ਜਿਹੜੀ ਵੱਖਰੀ ਹੈ ਕਿਉਂਕਿ ਇੱਥੇ ਨਿਰਵਿਰੋਧ ਜਿਹੜਾ ਸਰਪੰਚ ਉਹ ਚੁਣਿਆ ਗਿਆ ਰਾਜਵਿੰਦਰ ਸਿੰਘ, ਜਿਸ ਦਾ ਨਾਮ ਤੁਸੀਂ ਦੱਸਿਆ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ।
ਜੀ ਬਿਲਕੁਲ
ਕਿ ਪਿੰਡ ਦੇ ਵਿੱਚ ਕੋਈ ਆਪਸੀ ਧੜੇਬਾਜ਼ੀ ਵੀ ਸੀਗੀ ਸਰਪੰਚੀ ਚੋਣਾਂ ਨੂੰ ਲੈ ਕੇ, ਕਿ ਦੂਜੀ ਧਿਰ ਵੀ ਕੋਈ ਖੜੀ ਹੋਈ ਸੀ ਜਿਸ ਦੇ ਵੱਲੋਂ ਕੋਈ ਸਵਾਲ ਚੁੱਕੇ ਗਏ ਸਨ ਇਸ ਚੋਣ ਨੂੰ ਲੈ ਕੇ?
ਜੀ। ਚੋ ਚੋਣਾਂ ਨੂੰ ਲੈ ਕੇ ਹਰੇਕ ਪਿੰਡ ਵਿੱਚ ਹੀ ਕੁਝ ਨਾ ਕੁਝ ਧੜੇਬੰਦੀ ਹੈ, ਪਰ ਜੇ ਇਸ ਬਾਰੇ ਪਰਿਵਾਰ ਕੋਈ ਖੁਲਾਸਾ ਕਰੇਗਾ ਤੇ ਤੱਥ ਸਾਹਮਣੇ ਆਉਣਗੇ। ਪਰਿਵਾਰ ਨੂੰ ਸ਼ੰਕੇ ਜ਼ਰੂਰ ਹੈ ਤੇ ਪਰ ਪਰਿਵਾਰ ਜਿੰਨਾ ਚਿਰ ਗੱਲ ਕਰਕੇ ਸਪਸ਼ਟ ਨਹੀਂ ਕਰਦਾ, ਓਨਾ ਚਿਰ ਆਪਾਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਜਾਂ ਪੁਲਿਸ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕਰਦੀ, ਓਨਾ ਚਿਰ ਕੁਝ ਵੀ ਕਹਿਣਾ ਜਿਹੜਾ ਵਾ ਉਹ ਗਲਤੀ ਹੋਏਗੀ।
ਤੁਹਾਡੇ ਪੰਚਾਇਤ ਦੇ ਬਾਕੀ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਿਹੜੀ ਰਾਜਵਿੰਦਰ ਸਿੰਘ ਦੇ ਧੜੇ ਦੇ ਪੰਚਾਇਤ ਮੈਂਬਰ ਨੇ?
ਬਿਲਕੁਲ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਜੇ ਮੌਕੇ ਦੇ ਉੱਤੇ ਜਿਹੜੀ ਆ ਪੁਲਿਸ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਕੋਲ ਲੈ ਕੇ ਤੇ ਉਹਨਾਂ ਦੇ ਬਿਆਨ ਕਲਮ ਬੰਦ ਕਰ ਰਹੀ ਹੈ।
ਹੂੰ ਕਿੱਥੇ ਜਾ ਰਹੇ ਸਨ ਜਦੋਂ ਸਰਪੰਚ ਦੇ ਉੱਤੇ ਇਹ ਹਮਲਾ ਹੋਇਆ?
ਇਹ ਇੱਥੋਂ ਜਿੱਤ ਦੀ ਖੁਸ਼ੀ ਵਿੱਚ ਪਾਰਟੀ ਦਫ਼ਤਰ ਤੋਂ ਨਿਕਲ ਕੇ ਬਲਾਕ ਦੇ ਵਿੱਚ ਹੋ ਕੇ ਤੇ ਆਪਣੇ ਘਰ ਜਾ ਰਹੇ ਸੀਗੇ, ਆਪਣੇ ਸਮਰਥਕਾਂ ਦੇ ਨਾਲ ਵਰਨਾ ਗੱਡੀ ਵਿੱਚ ਸਵਾਰ ਸੀਗੇ, ਜਿੱਥੇ ਇਹਨਾਂ ਨੂੰ ਟਾਰਗੇਟ ਕੀਤਾ ਗਿਆ, ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ। ਹੂੰ ਹੋਰ ਕੋਈ ਅਪਡੇਟ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ ਖਾਸ ਤੌਰ ਦੇ ਉੱਤੇ, ਕਿਉਂਕਿ ਜਿਵੇਂ ਇਹ ਬਹੁਤ ਵੱਡੀ ਖਬਰ ਹੋ ਜਾਂਦੀ ਹੈ ਨਰਿੰਦਰ ਜਦੋਂ ਸਰਪੰਚੀ ਚੋਣਾਂ ਹੋਣ, ਅਜੇ VOTING ਹੋਣੀ ਹੈ, ਉਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਨਿਰਵਿਰੋਧ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ, ਸਰਪੰਚ ਚੁਣੇ ਜਾ ਰਹੇ ਨੇ, ਤਾਂ ਸਿੱਧੇ ਤੌਰ ਦੇ ਉੱਤੇ ਕਾਨੂੰਨ ਵਿਵਸਥਾ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਕਿ ਦਿਨ ਦਿਹਾੜੇ ਕਤਲ ਹੋ ਜਾਂਦੇ ਨੇ ਉਸ ਵਕਤ ਜਦੋਂ ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਜਿਹੜੀ ਪੰਜਾਬ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਹੋਈ ਹੈ।
ਬਿਲਕੁਲ ਜਿਹੜੇ ਜਿਹੜੇ ਪਰਿਵਾਰ ਪਰਿਵਾਰ ਨੇ ਬਿਲਕੁਲ ਕਾਨੂੰਨ ਵਿਵਸਥਾ ਦੇ ਜਿਹੜੇ ਪਰਿਵਾਰ ਨੇ ਜਿਹੜੇ ਆ ਪੁਲਿਸ ਉੱਤੇ ਜ਼ਰੂਰ ਸ਼ੰਕੇ ਜ਼ਾਹਰ ਕੀਤੇ ਆ ਕਿ ਪੁਲਿਸ ਜਿਹੜੀ ਆ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਘਟਨਾ ਹੋਈ ਆ। ਬਾਕੀ ਪਰਿਵਾਰ ਹੋਰ ਕੀ ਖੁਲਾਸੇ ਕਰਦਾ, ਉਹਨਾਂ ਦਾ ਪੱਖ ਜਾਣ ਕੇ ਉਹ ਫਿਰ ਜਾਣਕਾਰੀ ਸਾਂਝੀ ਕੀਤੀ ਜਾਏਗੀ।
ਜੀ, ਤਾਂ ਮੇਰੇ ਸਹਿਯੋਗੀ ਨਰਿੰਦਰ, ਤੁਸੀਂ ਬਣੇ ਰਹੋ। ਇੱਕ ਵਾਰੀ ਦਰਸ਼ਕਾਂ ਨੂੰ ਦੁਬਾਰਾ ਤੋਂ ਅਪਡੇਟ ਦੇ ਦਿੰਦੇ ਆ, ਕਿਉਂਕਿ ਬਹੁਤ ਵੱਡਾ ਅਪਡੇਟ, ਖਾਸ ਤੌਰ ਦੇ ਉੱਤੇ ਬਹੁਤ ਵੱਡੀ ਜਿਹੜਾ ਘਟਨਾਕ੍ਰਮ ਹੈ ਉਹ ਪੱਟੀ ਦੇ ਨੇੜੇ ਪਿੰਡ ਠੱਕਰਪੁਰਾ ਦੀ ਇਹ ਵਾਰਦਾਤ, ਜਿੱਥੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੰਚਾਇਤੀ ਚੋਣਾਂ ਦੀਆਂ ਸਰਗਰਮੀਆਂ ਦੇ ਵਿਚਾਲੇ ਕਤਲ ਹੋਇਆ ਹੈ। ਤਾਂ ਸਿੱਧੇ ਤੌਰ ਦੇ ਉੱਤੇ ਜਿੱਥੇ ਇਸ ਪੂਰੇ ਘਟਨਾਕ੍ਰਮ ਨੇ ਪੰਚਾਇਤੀ ਚੋਣਾਂ ਦੇ ਵਿੱਚ ਜੋ ਦਾਅਵੇ ਸਰਕਾਰ ਕਰਦੀ ਹੈ ਸੁਰੱਖਿਆ ਵਿਵਸਥਾ ਦੇ, ਅਮਨੋ ਅਮਾਨ ਦੇ ਨਾਲ ਚੋਣਾਂ ਦਾ ਜੋ ਪ੍ਰੋਸੈਸ ਹੈ ਉਸ ਨੂੰ ਨੇਪਰੇ ਚੜਾਉਣ ਦਾ ਜੋ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਸਭ ਦੇ ਦਰਮਿਆਨ ਇਹ ਸਵਾਲ ਇਸ ਪੂਰੇ ਘਟਨਾਕ੍ਰਮ ਨੇ ਸੁਰੱਖਿਆ ਵਿਵਸਥਾ ਦੇ ਉੱਤੇ ਵੀ ਖੜੇ ਕਰ ਦਿੱਤੇ ਨੇ ਕਿ ਜਦੋਂ ਇੱਕ ਬਿਨਾਂ ਵਿਰੋਧ ਚੁਣਿਆ ਗਿਆ ਸਰਪੰਚ ਰਾਜਵਿੰਦਰ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪੱਟੀ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਿੰਡ ਤਲਵੰਡੀ ਮੋਹਰ ਦੀ ਤਸਵੀਰ ਹੈ ਜਿੱਥੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਦਾ ਪੰਚਾਇਤੀ ਚੋਣਾਂ ਦੇ ਵਿਚਾਲੇ ਜਿੱਥੇ ਸਰਗਰਮੀਆਂ ਜਾਰੀ ਨੇ, ਅਜੇ ਚੋਣਾਂ ਹੋਣੀਆਂ ਨੇ, ਤਾਂ ਉਹ ਸਭ ਦੇ ਦਰਮਿਆਨ ਇਹ ਕਤਲ ਦੀ ਵਾਰਦਾਤ ਵਾਪਰੀ ਹੈ। ਤਾਂ ਮੇਰੇ ਸਹਿਯੋਗੀ ਨਰਿੰਦਰ ਵੀ ਲਗਾਤਾਰ ਜੁੜੇ ਹੋਏ ਨੇ। ਤਾਂ ਜਿਸ ਤਰੀਕੇ ਦੇ ਨਾਲ ਨਰਿੰਦਰ ਤੁਸੀਂ ਪੂਰਾ ਘਟਨਾਕ੍ਰਮ ਬਾਬਤ ਜਾਣਕਾਰੀ ਦੇ ਰਹੇ ਹੋ, ਪਰ ਫਿਲਹਾਲ ਪਰਿਵਾਰ ਦਾ ਕਿਸੇ ਉੱਤੇ ਸ਼ੱਕ ਤੁਸੀਂ ਕਿਹਾ ਕਿ ਅਜੇ ਨਹੀਂ ਜਤਾਇਆ ਗਿਆ, ਪਰ ਸਵਾਲ ਇਹ ਹੈ ਕਿ ਆਖਿਰ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ ਤਾਂ ਇਸ ਸਭ ਦੇ ਦਰਮਿਆਨ ਅਜਿਹੀਆਂ ਖਬਰਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਫਿਕਰਮੰਦ ਕਰ ਦਿੰਦੀਆਂ ਨੇ। ਉਹ ਉਮੀਦਵਾਰ ਜਿਹੜੇ ਹੁਣ ਤੱਕ ਜਿੱਤੇ ਨੇ ਨਿਰਵਿਰੋਧ, ਉਹਨਾਂ ਦੀ ਫਿਕਰ ਵੀ ਵੱਧ ਜਾਂਦੀ ਹੈ।
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਵਾ ਇਹ ਸ਼ੰਕੇ ਵੱਧ ਜਾਂਦੇ ਨੇ, ਕਿਉਂਕਿ ਜਿਹੜਾ ਸਰਪੰਚ ਸੀਗਾ ਸੱਤਾਧਰ ਪਾਰਟੀ ਨਾਲ ਸੰਬੰਧਿਤ ਸੀਗਾ, ਜਿਸ ਕਰਕੇ ਜਿਹੜਾ ਮਾਮਲਾ ਹੋਰ ਵੀ ਜਿਹੜਾ ਸੰਜੀਦਾ ਹੋ ਜਾਂਦਾ ਹੈ ਕਿ ਜੇ ਇਹ ਸੱਤਾਧਰ ਦੇ ਬੰਦੇ ਵੀ ਸੁਰੱਖਿਆ ਨਹੀਂ ਹੈਗੇ ਤੇ ਬਾਕੀਆਂ ਵਿੱਚ ਵੀ ਜਿਹੜੀ ਚਿੰਤਾ ਵਧਣੀ ਲਾਜ਼ਮੀ ਗੱਲ ਹੈ, ਕਿਉਂਕਿ ਹਾਲੇ ਵੋਟਾਂ ਪੈਣੀਆਂ ਨੇ, ਹਲੇ ਸਰਕਾਰ ਨੇ ਜਿਹੜੇ ਆ ਉਹਨਾਂ ਬਾਰੇ ਜਿਹੜਾ ਪ੍ਰਬੰਧ ਉਹਨਾਂ ਦੇ ਖੁਲਾਸੇ ਕਰਨੇ ਨੇ ਕਿਹੋ ਜਿਹੇ ਪ੍ਰਬੰਧਾਂ ਦੇ ਚੋਣਾਂ ਹੁੰਦੀਆਂ ਨੇ। ਪਰ ਉਸ ਤੋਂ ਪਹਿਲਾਂ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਲਾਉਂਦੀਆਂ ਨੇ।
ਹੂੰ ਜੀ ਨਰਿੰਦਰ, ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਸੱਤਾਧਾਰੀ ਧਿਰ ਦੇ ਦਾ ਜਿਹੜਾ ਇਹ ਸਰਪੰਚ ਸੀ ਉਸ ਦੇ ਨਾਲ ਜੁੜਿਆ ਹੋਇਆ ਸੀ, ਹਲਕੇ ਦੇ ਵਿਧਾਇਕ ਦੇ, ਖਾਸ ਤੌਰ ਦੇ ਉੱਤੇ ਪੱਟੀ ਕੈਬਨਿਟ ਮੰਤਰੀ ਨੇ ਇੱਥੋਂ ਦੇ, ਉਹਨਾਂ ਦਾ ਕੋਈ ਪ੍ਰਤੀਕਰਮ ਆਇਆ ਇਸ ਪੂਰੇ ਮਾਮਲੇ ਨੂੰ ਲੈ ਕੇ? ਇਹ ਅਜਿਹੀ ਕੋਈ ਗੱਲ ਕੀਤੀ ਹੋਈ ਹੋਵੇ ਜਾਂਚ ਨੂੰ ਲੈ ਕੇ?
ਨਹੀਂ, ਫਿਲਹਾਲ ਉਹਨਾਂ ਦਾ ਕੋਈ ਪ੍ਰਤੀਕਰਮ ਨਹੀਂ ਆਇਆ। ਉਹਨਾਂ ਦੇ ਜਿਹੜੇ ਕਾਰਜਕਰਤਾ ਨੇਗੇ ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਜ਼ਰੂਰ ਪਹੁੰਚੇ ਹੋਏ ਨੇ।
ਹੂੰ ਅਸਲ ਕਿੰਨੇ ਕੁ ਵਜੇ ਦੀ ਘਟਨਾ ਹੈ ਜਦੋਂ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਨਰਿੰਦਰ?
ਤੇ ਹੁਣ ਤੋਂ ਕਰੀਬ ਇੱਕ ਘੰਟਾ ਪਹਿਲਾਂ ਘਟਨਾ ਹੋਈ ਹੈ।
ਜੀ, ਫਿਲਹਾਲ ਮੌਕੇ ਦੇ ਉੱਤੇ ਪੁਲਿਸ ਦੇ ਆਲਾ ਅਫਸਰ ਪਹੁੰਚੇ ਹੋਏ ਨੇ?
ਬਿਲਕੁਲ ਪਹੁੰਚੇ ਹੋਏ ਜੀ, ਆਲਾ ਅਫਸਰ ਸਾਰੇ ਇੱਥੇ ਪਹੁੰਚੇ ਹੋਏ ਨੇ। ਪੱਟੀ ਦੇ ਡੀਐਸਪੀ ਨੇ, ਤਿੰਨ ਚਾਰ ਐਸਓਐਸ ਸਟਾਫ ਦੇ ਬੰਦੇ ਉਹ ਵੀ ਪਹੁੰਚੇ ਹੋਏ ਨੇ। ਸਾਰੇ ਜਿਹੜੇ ਆ ਉਹ ਮੌਕੇ ਤੇ ਸਾਰੇ ਹਰ ਪਹਿਲੂ ਤੇ ਜਿਹੜੀ ਘਟਨਾ ਦੀ ਜਾਂਚ ਕਰ ਰਹੇ ਨੇ।
ਪੁਲਿਸ ਦੇ ਨਾਲ ਗੱਲ ਹੋਈ ਹੈ ਤੁਹਾਡੀ ਇਸ ਪੂਰੇ ਮੈਟਰ ਨੂੰ ਲੈ ਕੇ? ਪੁਲਿਸ ਨੇ ਕੋਈ ਤੱਥ ਫਿਲਹਾਲ ਰੱਖੇ ਹੋਣ?
ਜੀ। ਪੁਲਿਸ ਨਾਲ ਕਿਸੇ ਮਸਲੇ ਗੱਲ ਨਹੀਂ ਹੋਈ, ਉੱਚ ਅਧਿਕਾਰੀ ਤੇ ਮੌਜੂਦ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਜਾਂਚ ਕਰ ਰਹੇ ਨੇ ਸਾਰੇ ਪਹਿਲੂਆਂ ਦੀ।
ਹੂੰ ਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਪੱਟੀ ਬਾਰਡਰ ਏਰੀਆ ਵੀ ਹੈ ਨਰਿੰਦਰ, ਖਾਸ ਤੌਰ ਦੇ ਉੱਤੇ ਇੱਥੇ ਸੁਰੱਖਿਆ ਦੇ ਆਪਣੇ ਆਪ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਉਹ ਪੰਜਾਬ ਦੇ ਬਾਕੀ ਖੇਤਰ ਤੋਂ ਇਲਾਵਾ ਆਲਾ ਪੱਧਰ ਦੇ ਉੱਤੇ ਰੱਖਣੇ ਪੈਂਦੇ ਨੇ। ਆਮ ਤੌਰ ਦੇ ਉੱਤੇ ਤੁਸੀਂ ਵੀ ਇਸ ਖੇਤਰ ਦੇ ਵਿੱਚ ਵਿਚਰਦੇ ਰਹੇ ਹੋ ਤਾਂ ਐਗਰੈਸਿਵ ਜਿਹੜਾ ਉਹ ਨੇਚਰ ਦਾ ਪੱਟੀ ਖੇਤਰ ਮੰਨਿਆ ਜਾਂਦਾ ਹੈ, ਪਰ ਅਜਿਹੇ ਖੇਤਰ ਦੇ ਵਿੱਚ ਉਸ ਵਕਤ ਅਜਿਹੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਜਾਣਾ ਜਦੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ, ਤਾਂ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਤਾਂ ਲਾਜ਼ਮੀ ਤੌਰ ਦੇ ਉੱਤੇ ਸਵਾਲ ਉੱਠਣਗੇ। ਪਰ ਫਿਲਹਾਲ ਪਿੰਡ ਵਾਸੀਆਂ ਦੇ ਵੱਲੋਂ ਵੀ ਕੋਈ ਪ੍ਰਤੀਕਰਮ ਦਿੱਤਾ ਗਿਆ ਇਸ ਕਤਲ ਦੀ ਵਾਰਦਾਤ ਤੋਂ ਬਾਅਦ, ਕਿਉਂਕਿ ਪਿੰਡ ਵਾਸੀਆਂ ਦੇ ਵੱਲੋਂ ਨਿਰਵਿਰੋਧ ਜਦੋਂ ਸਰਪੰਚ ਚੁਣਿਆ ਹੋਵੇ ਤਾਂ ਸਭ ਦੀ ਸਹਿਮਤੀ ਵੀ ਲਾਜ਼ਮੀ ਹੁੰਦੀ ਹੈ, ਤਾਂ ਪੂਰੇ ਪਿੰਡ ਨੇ ਜ਼ਾਹਰ ਤੌਰ ਦੇ ਉੱਤੇ ਇੱਕ ਮਤ ਹੋ ਕੇ ਸਰਪੰਚ ਚੁਣਿਆ।
ਇਹ ਜਿਹੜੇ ਪਰਿਵਾਰਕ ਮੈਂਬਰ ਇੱਥੇ ਇਸ ਵੇਲੇ ਪਹੁੰਚੇ ਹੋਏ ਸੀਗੇ, ਉਹਨਾਂ ਦਾ ਉੱਥੇ ਡੈੱਡ ਬੋਡੀ ਦੇ ਲਾਗੇ ਇਹ ਬੋਲਿਆ ਗਿਆ ਸੀਗਾ ਕਿ ਤੂੰ ਥੋੜਾ ਇੰਤਜ਼ਾਰ ਕਰਨ ਨੂੰ ਅਸੀਂ ਆ ਜਾਂਦੇ, ਤੂੰ ਇੰਨਾ ਮਤਲਬ ਕਿ ਵਸਾ ਕੇ ਕਿਉਂ ਆਇਆ, ਜਦੋਂ ਤੈਨੂੰ ਪਤਾ ਸੀ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਉਹ ਇਹਨਾਂ ਦੇ ਉਹਨਾਂ ਦਾ ਕਹਿਣਾ ਵਾ, ਉਹ ਕਿਸ ਵੱਲ ਇਸ਼ਾਰਾ ਕਰਦੇ ਨੇ ਕਿ ਉਸ ਗੱਲ ਦੀ ਪੁਸ਼ਟੀ ਕੀਤੀ ਜਾਊ। ਬਾਕੀ ਜਿਹੜੀ ਪੁਲਿਸ ਆ, ਪੁਲਿਸ ਉੱਤੇ ਇਹਨਾਂ ਨੇ ਵੀ ਪਰਿਵਾਰ ਨੇ ਵੀ ਸਵਾਲ ਚੁੱਕੇ ਨੇਗੇ ਕਿ ਇਹ ਕਿਸ ਤਰੀਕੇ ਨਾਲ ਮਤਲਬ ਕਿ ਪੁਲਿਸ ਦੀ ਸੁਰੱਖਿਆ ਵਾ, ਜਦੋਂ ਪਤਾ ਵਾ ਕੋਈ ਕੋਈ ਜਾ ਰਿਹਾ ਜਾਂ ਕਿਸ ਤਰ੍ਹਾਂ ਵਾ। ਸ਼ਹਿਰ ਦੇ ਵਿੱਚ ਵੀ ਪ੍ਰੋਪਰ ਸੁਰੱਖਿਆ ਨਹੀਂ ਗੀ ਤੇ ਇਹ ਅਜਿਹੀਆਂ ਘਟਨਾਵਾਂ ਘਟਨਾਵਾਂ ਜਿਹੜੀਆਂ ਨੇ ਆਮ ਹੀ ਵਾਪਰ ਰਹੀਆਂ ਨੇ, ਉਹਨਾਂ ਨੂੰ ਲੈ ਕੇ ਸ਼ੰਕੇ ਜ਼ਰੂਰ ਪਰਿਵਾਰ।
ਜੀ ਨਰਿੰਦਰ, ਤੁਸੀਂ ਸਾਡੇ ਨਾਲ ਬਣੇ ਰਹੋ।
ਗੱਲ ਹੋਈ ਅੱਜ?
ਗੋਲੀਆਂ ਮਾਰ ਕੇ ਕੋਈ।
ਕਿੰਨੇ ਕੁ ਵੱਜੀਆਂ ਗੋਲੀਆਂ?
ਪੰਜ ਛੇ ਵਜੇ। ਤੇ ਇਲੈਕਸ਼ਨ ਚੱਲ ਰਹੀ ਸੀ, ਸਰਪੰਚੀ ਇਲੈਕਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਰਾ ਕੰਮ ਕੰਮ ਸਾਡੇ ਪੱਟੀ ਹਲਕੇ 'ਚ ਬਹੁਤ ਸ਼ਾਂਤੀਪੂਰਵਕ ਚੱਲ ਰਿਹਾ ਸੀ। ਪਰ ਇਹ ਅਣਸੁਖਾਵੀਂ ਘਟਨਾ ਜਿਹੜੀ ਅੱਜ ਵਾਪਰ ਗਈ ਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਸਾਡੇ ਲਈ। ਇਹ ਘਾਟਾ ਕਦੇ ਵੀ ਨਾ ਪਾਰਟੀ ਲਈ, ਨਾ ਪਰਿਵਾਰ ਲਈ, ਨਾ ਯਾਰਾਂ ਦੋਸਤਾਂ ਲਈ ਕਦੇ ਵੀ ਪੂਰਾ ਨਹੀਂ।
ਇਹ ਨਾਂ ਕੀ ਹੈ ਦਾ ਵਿਅਕਤੀ ਤੇ ਕਿਹੜੇ ਪਿੰਡ ਤੋਂ ਸੀ?
ਇਹ ਵੀਰ ਜੀ ਰਾਜਵਿੰਦਰ ਸਿੰਘ ਨਾਂ ਜੀ ਇਹਦਾ, ਤਲਵੰਡੀ ਮੋਹਰ ਸਿੰਘ ਪਿੰਡ ਆ ਜੀ।
ਕਿੱਥੋਂ ਜਾ ਰਹੀ ਹੈ?
ਇਹ ਪੱਟੀ ਤੋਂ ਜਾ ਰਿਹਾ ਸੀ ਜੀ ਪਿੰਡ ਨੂੰ, ਆਪਦੇ ਵਾਪਸ ਜਾ ਰਿਹਾ ਸੀ।
ਇਹ ਨਵੇਂ ਬਣੇ ਸਰਪੰਚ?
ਇਹਨੇ ਪਿੰਡ ਸਰਪੰਚ ਇਹ ਨਹੀਂ ਬਣਿਆ ਸੀ, ਸਰਪੰਚ ਐਸਸੀ ਪਿੰਡ ਰਿਜ਼ਰਵ ਹੈ ਜੀ। ਹਾਂਜੀ ਹਾਂਜੀ।
ਕਹਿੰਦੇ ਦੇਖੋ ਸਰਪੰਚ ਬਣੇ ਗਏ ਇਹਨੂੰ ਵੀ ਪੰਚਾਇਤ
ਚਲੋ ਮੰਨ ਲਓ ਜੀ, ਇਹਦੇ ਨਾਲ ਜਿਹੜੇ ਬੰਦੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਉਹਨਾਂ ਨਾਲ ਜਾਣਾ ਹੁੰਦਾ ਜੀ। ਸਰਪੰਚ ਐਸਸੀ ਰਿਜ਼ਰਵ ਹੈ ਜੀ ਪਿੰਡ।
ਕਿੰਨੇ ਕਿੰਨੇ ਚਿਰ ਦੇ ਇਹਨਾਂ ਘਟਨਾ ਨੂੰ ਅੰਜਾਮ?
ਤਿੰਨ ਬੰਦੇ ਆਏ ਸੀ ਬਈ ਜੀ ਉਹ ਮੋਟਰਸਾਈਕਲ ਤੇ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਜੀ?
ਇਹ ਮਤਲਬ ਇੱਕ ਦੇ ਜਿਹਨਾਂ ਦੀ ਡੈਥ ਹੋ ਗਈ ਆ ਜੀ ਤੇ ਦੋ ਬੰਦੇ ਹੋਰ ਜ਼ਖਮੀ ਆ ਜੀ।
ਕੀ ਨਾਮ ਉਹਨਾਂ ਦਾ ਜੀ?
ਨਾਮ ਉਹਨਾਂ ਦੇ ਭਾਜੀ ਆਪਾਂ ਨੂੰ ਪਤਾ ਨਹੀਂ, ਉੱਥੇ ਪੁਲਿਸ ਪਾਰਟੀ ਨੂੰ ਲਿਖਾਤੇ ਨਾ ਉਹਨਾਂ ਦੇ।
ਨਿਕਲੇ ਆ ਤੇ ਪਿੰਡ ਜਾਈ ਜਾਂਦੇ ਹਾਂ, ਵੀਰ ਸਰਪੰਚ ਬਣਿਆ ਸੀ, ਮੈਂ ਵੀ ਨਾਲ ਹੀ ਗੱਡੀ ਦੇ ਮੌਜੂਦ ਸੀ।
ਹਾਂ, ਤੁਸੀਂ ਨਾਲ ਸੀ?
ਉਹਨਾਂ ਨੇ ਗਾੜੀ ਹੱਥ ਦਿੱਤਾ ਵਾ, ਹੱਥ ਕਰਦੇ ਹੈਲੋ ਕੀਤੀ ਆ ਤੇ ਨਾਲ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕਿੰਨਾ ਨੇ ਕੁਝ ਪਤਾ ਲੱਗਾ ਕਿਹੜੇ ਕਿੰਨੇ ਕੇ ਜਾਣੇ ਸਵਾਰ ਸੀ?
ਤਿੰਨ ਜਣੇ ਮੋਟਰਸਾਈਕਲ ਤੇ ਸੀ, ਦੋ ਜਣਿਆਂ ਕੋਲ ਵੈਪਨ ਸੀ, ਉਹਨਾਂ ਨਾਲ ਉਹਨਾਂ ਨੇ ਅਰੈਸਟ ਕੀਤਾ ਉਹਨਾਂ ਨੂੰ ਤੇ ਇੱਕ ਇਹਨਾਂ ਮੋਟਰਸਾਈਕਲ ਤੇ ਸੀ।
ਹਾਂਜੀ, ਤੇ ਮੂੰਹ ਬੰਨੇ ਸੀ ਸਾਰਿਆਂ ਨੇ?
ਨਾ ਨਾ, ਮੂੰਹ ਨਹੀਂ ਬੰਨੇ ਕੋਈ।
ਤੇ ਕੁਝ ਪਤਾ ਲੱਗਾ ਕੌਣ ਸੀ ਫਿਰ ਬੰਦੇ? ਕੋਈ ਤੁਸੀਂ ਇਲਾਕੇ 'ਚ ਰਹਿੰਦੇ ਹੋ?
ਨਹੀਂ ਨਹੀਂ, ਕੋਈ ਨਹੀਂ ਪਤਾ, ਨਹੀਂ ਇੰਨਾ ਪਤਾ ਹੀ ਨਹੀਂ, ਹੁਣ ਬੰਦੇ ਪਛਾਣ ਚ ਨਹੀਂ ਹੈਗੇ ਜਿੰਨਾ ਟਾਈਮ ਆਪਾਂ ਕਿਸੇ ਨੂੰ।
ਹਾਂ, ਇਹ ਵੀਰ aam aadmi party ਕੀ ਸੀ?
ਕਿਵੇਂ ਜੀ?
aam aadmi party 'ਚ ਕਿ- ਕਿੰਨੀ ਚਿਰ ਦਾ ਜੁੜਿਆ ਸੀ ਵੀਰ ਇੱਕ?
ਵੀਰ ਵਾਹਵਾ ਟਾਈਮ ਦਾ, ਜਾਣੀ ਕਿ ਤਿੰਨ ਕੁ ਸਾਲ ਤੋਂ ਜੁੜਿਆ ਸੀ ਤੇ ਹੁਣ ਵੀ ਵੀਰ ਸਰਪੰਚ ਇਹਦੀ ਇਹਨਾਂ ਦੀ ਪੰਚਾਇਤ ਇਹਨਾਂ ਨੇ ਹੀ ਬਣਿਆ ਵਾ, ਸਰਪੰਚ ਬਣਿਆ ਵੀਰ। ਹਾਂਜੀ ਹਾਂਜੀ, ਮਹਿਲਾ ਸਰਪੰਚ ਹੀ ਇਹਨਾਂ ਦੇ ਪਿੰਡ ਤੋਂ।
ਮਤਲਬ ਮਹਿਲਾ ਸਰਪੰਚ ਬਣਾਏ ਇਹਨਾਂ ਨੇ? ਕੀ ਨਾਮ? ਕੀ ਨਾਮ ਪਤਾ ਉਹਨਾਂ ਦਾ?
ਉਹਨਾਂ ਦਾ ਨਾਂ ਨਹੀਂ ਪਤਾ ਮਹਿਲਾ ਸਰਪੰਚ।
ਲੋਕ ਤੇ ਇਹਨਾਂ ਨੂੰ ਸਰਪੰਚ ਕਹਿ ਰਹੇ ਨੇ। ਆਇਓ ਕੋਈ ਨਹੀਂ, ਬਸ ਬਸ ਠੀਕ ਆ, ਆਇਓ।
ਹਾਂਜੀ, ਚੁੱਪ ਚੁੱਪ। ਹਾਂਜੀ
ਲੋਕ ਇਹਨਾਂ ਦਾ ਸਰਪੰਚ ਜਿਵੇਂ ਦੱਸ ਰਹੇ ਨੇ ਕਿ ਇਹ ਵੀਰ ਵੀ ਸਰਪੰਚ ਸੀ, ਕੀ ਮਤਲਬ ਧੜਾ ਇਹਨਾਂ ਦਾ ਸੀ?
ਹਾਂਜੀ ਹਾਂਜੀ, ਹਾਂ, ਇਹਨਾਂ ਦਾ ਹੈ।
ਹੁਣ ਕੋਈ ਆਪੋਜੀਸ਼ਨ 'ਚ ਕੋਈ ਹੈ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪੋਜੀਸ਼ਨ ਦੀ ਕੋਈ ਨਹੀਂ ਗੱਲ।
ਨਹੀਂ। ਕੋਈ ਚੁਣਾਵੀ ਰੰਜਿਸ਼ ਤੇ ਨਹੀਂ ਲੱਗਦੀ?
ਨਾ ਨਾ ਨਾ, ਕੁਝ ਨਹੀਂ, ਕੋਈ ਨਹੀਂ, ਕੁਝ ਨਹੀਂ।